ਲੈ ਜਾਓ ਭਾਈ।
ਬੂਟਾ ਬਚਾਓ।
ਲੈਣਾ ਹੋਰ ਬੂਟਾ ਲੈ ਲਓ, ਲੈ ਲਓ, ਜਿਹੜਾ ਮਰਜ਼ੀ ਪਸੰਦ ਕਰੋ।
ਆਜੋ ਆਜੋ ਆਜੋ।
ਆ ਬਰਾੜ ਸਾਹਿਬ ਆ ਕਾਹਦੇ ਲਈ ਆ? ਬਰਾੜ ਸਾਹਿਬ ਲਸੂੜਾ ਆ, ਚੱਕ ਦੋ ਫੱਟੇ।
ਇਹ ਛਾਂ ਵਾਲਾ ਬੂਟਾ, ਛਾਂ ਵਾਲਾ।
ਮਾਤਾ ਜੀ, ਮਾਤਾ ਜੀ, ਆਹ ਬੂਟੇ ਨਾਲੇ ਫੁੱਲ ਲੱਗਣਗੇ, ਨਾਲੇ ਛਾਂ ਬਣੂਗੀ।
ਦੋ ਲੈ ਜਾਓ, ਦੋ ਲੈ ਜਾਓ। ਦੋ ਲਓ ਬਾਈ, ਦੋ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਮਿਤੀ ਉਨੱਤੀ ਤਰੀਕ ਨੂੰ ਮਾਲਵਾ ਵੈਲਫੇਅਰ ਕਲੱਬ ਤਲਵੰਡੀ ਸਾਬੋ ਵੱਲੋਂ ਅਸੀਂ ਏਕ ਪੇੜ ਮਾਂ ਕੇ ਨਾਮ, ਇੱਕ ਬੂਟਾ ਆਪਣੀ ਮਾਂ ਦੇ ਨਾਂ, ਇਸ ਮੁਹਿੰਮ ਦੇ ਤਹਿਤ ਅਸੀਂ ਪੌਦਿਆਂ ਦਾ ਲੰਗਰ ਲਾਇਆ ਹੈਗਾ। ਸਾਡੀ ਸਾਰੇ ਮੇਰੀ ਆਵਾਜ਼ ਸੁਣ ਰਹੇ ਲੋਕਾਂ ਨੂੰ ਬੇਨਤੀ ਹੈ ਕਿ ਇੱਕ ਪੌਦਾ ਆਪਦੀ ਮਾਂ ਦੇ ਨਾਂ, ਪਿਓ ਦੇ ਨਾਂ, ਭੈਣ ਦੇ ਨਾਂ, ਭਰਾ ਦੇ ਨਾਂ, ਚਾਹੇ ਆਪਦੇ ਨਾਂ ਦਾ, ਆਪਾਂ ਵਾਤਾਵਰਨ ਨੂੰ ਬਚਾਉਣ ਦੇ ਲਈ ਇੱਕ ਇੱਕ ਬੂਟਾ ਆਪਾਂ ਜ਼ਰੂਰ ਲਾਈਏ। ਇਹ ਪੌਦੇ ਸਾਡੇ ਲਈ ਬਹੁਤ ਕੀਮਤੀ ਨੇ, ਸਾਨੂੰ ਠੰਡਕ ਦਿੰਦੇ ਨੇ, ਗਰਮੀ ਤੋਂ ਬਚਾਉਂਦੇ ਨੇ, ਸਾਨੂੰ ਆਕਸੀਜਨ ਦਿੰਦੇ ਨੇ। ਸੋ ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਪਾਂ ਆਓ ਰਲ ਮਿਲ ਕੇ ਸਾਰੇ ਇੱਕ ਇੱਕ ਪੌਦਾ ਆਪਣੇ ਆਪ ਦੇ ਨਾਂ ਦਾ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਂ ਦਾ ਇੱਕ ਇੱਕ ਪੌਦਾ ਜ਼ਰੂਰ ਲਾਈਏ।
ਕਿੰਨੀ ਕੁ ਗਿਣਤੀ ਦੇ ਵਿੱਚ ਪੌਦੇ ਆ ਜਿਹੜੇ ਅੱਜ ਆਪਾਂ?
ਅੱਜ ਅਸੀਂ ਪੰਜ ਸੌ ਬੂਟੇ ਵੰਡਣ ਦਾ ਸਾਡਾ ਟੀਚਾ ਹੈ ਵੀ ਅੱਜ ਅਸੀਂ ਪੰਜ ਸੌ ਬੂਟੇ ਵੰਡਾਂਗੇ। ਜੇ ਲੋਕਾਂ ਦੀ ਡਿਮਾਂਡ ਹੋਈ ਤਾਂ ਅਸੀਂ ਹੋਰ ਹਜ਼ਾਰ ਪੰਜ ਸੌ ਬੂਟਾ ਹੋਰ ਵੰਡਾਂਗੇ।
ਨਹੀਂ, ਡਿਮਾਂਡ ਤਾਂ ਦੇਖਿਆ ਜਾਵੇ ਤਾਂ ਸਰ ਦੇਖੋ ਵੀ ਹਜੇ ਵੰਡਣ ਲੱਗ ਸ਼ੁਰੂ ਕੀਤਾ ਤੇ ਰਸ਼ ਬਹੁਤ ਜ਼ਿਆਦਾ ਹੋ ਗਿਆ।
ਜਿਹੜੇ ਹਿਸਾਬ ਸ਼ੁਰੂ ਕੀਤਾ ਹੈ, ਰਸ਼ ਬਹੁਤ ਜ਼ਿਆਦਾ ਹੈ, ਲੋਕ ਮਤਲਬ ਧੜਾਧੜ ਲਿਜਾ ਰਹੇ ਜੀ ਕਿ ਇੱਕ ਦੋ ਦੋ ਬੂਟੇ ਲਿਜਾਉਣ ਨੂੰ। ਸਾਡੀ ਸੋਚ ਇਹ ਹੈ ਵੀ ਉਹ ਇਕੱਠੇ ਲਾ ਕੇ ਛੱਡ ਦਈਏ, ਮੁੜ ਕੇ ਸੰਭਾਲੇ ਨਾ ਜਾਣ। ਉਹਦੇ ਨਾਲੋਂ ਚੰਗਾ ਇਹ ਹੈ ਕਿ ਅਸੀਂ ਇੱਕ ਇੱਕ ਦੋ ਦੋ ਬੂਟੇ ਲੋਕਾਂ ਨੂੰ ਦੇਈਏ, ਉਹ ਆਪਦੀ ਲੋੜ ਮੁਤਾਬਕ ਫੁੱਲਾਂ ਵਾਲੇ, ਫਲਾਂ ਵਾਲੇ, ਸ਼ਾਨਦਾਰ ਬੂਟੇ ਲੈ ਕੇ ਜਾ ਰਹੇ ਨੇ। ਤੇ ਜਿਹੜਾ ਇੱਕ ਬੰਦਾ ਬੂਟਾ ਲੈ ਕੇ ਜਾਊਗਾ, ਉਹ ਇੱਕ ਲਾਊਗਾ ਤੇ ਇੱਕ ਉਸ ਬੂਟੇ ਨੂੰ ਪਾਲੂਗਾ ਵੀ। ਸਾਡੀ ਸੋਚ ਇਹ ਜਿਹੜਾ ਬੂਟਾ ਲੱਗਦਾ ਉਹ ਪਲ ਕੇ ਵੱਡਾ ਹੋਵੇ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਅਮਰਤ ਜੀ, ਗੱਲ ਇਹ ਹੈ ਕਿ ਅੱਜ ਸਮੇਂ ਦੀ ਲੋੜ ਹੈ। ਸਾਡੇ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਅਸੀਂ ਲੋਕਾਂ ਨੂੰ ਅਵੇਅਰ ਵੀ ਕਰੀਏ ਤੇ ਲੋਕਾਂ ਨੂੰ ਬੂਟੇ ਵੰਡ ਕੇ ਆਹ ਇੱਕ ਵਾਤਾਵਰਨ ਬਚਾਉਣ ਦੇ ਵਿੱਚ ਸਭ ਦਾ ਹਿੱਸਾ ਵੀ ਪਵਾਈਏ, ਕਿਉਂਕਿ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਇਸ ਵਾਰੀ ਬੜੇ ਵੱਡੇ ਪੱਧਰ ਤੇ ਬੂਟਿਆਂ ਨੂੰ ਕੱਟਿਆ ਵੀ ਗਿਆ ਤੇ ਬੂਟੇ ਗਰਮੀ ਕਰਕੇ ਮੱਚੇ ਵੀ ਬਹੁਤ ਨੇ ਤੇ ਹੁਣ ਬਰਸਾਤ ਦਾ ਮੌਸਮ ਹੈ। ਇਸ ਮੌਸਮ ਦੇ ਵਿੱਚ ਅਸੀਂ ਹਰ ਸਾਲ ਬੂਟੇ ਲਾਉਣੇ ਆ ਤੇ ਇਸ ਵਾਰੀ ਸਾਡਾ ਉਪਰਾਲਾ ਕਿ ਬੂਟੇ ਵੰਡੀਏ ਤਾਂ ਕਿ ਲੋਕ ਜਿਹੜੇ ਇੱਕ ਇੱਕ ਬੂਟੇ ਨੂੰ ਸੰਭਾਲਣ ਤੇ ਉਹਨੂੰ ਵੱਡਾ ਕਰਨ, ਕਿਉਂਕਿ ਬੂਟਾ ਲਾਉਣਾ ਸੌਖਾ ਹੈ ਤੇ ਉਹਨੂੰ ਸੰਭਾਲ ਕੇ ਵੱਡਾ ਕਰਨਾ ਇੱਕ ਬਹੁਤ ਵੱਡਾ ਉਪਰਾਲਾ ਹੈ ਇਹ। ਤਾਂ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਹਰ ਇੱਕ ਬੰਦੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੰਜ ਚਾਰ ਬੂਟੇ ਜਿਹੜੇ ਜ਼ਰੂਰ ਲਾਉਣੇ ਚਾਹੀਦੇ ਆ, ਤਾਂ ਕਿ ਆਪਾਂ ਪਹਿਲਾਂ ਵਾਲਾ ਪੰਜਾਬ ਦੁਬਾਰੇ ਵਾਪਸ ਲੈ ਆਈਏ, ਉਹੋ ਜਿਹਾ ਰੰਗਲਾ ਪੰਜਾਬ ਆਪਾਂ, ਹਰਿਆ ਭਰਿਆ ਪੰਜਾਬ ਆਪਾਂ ਸਿਰਜ ਕੇ ਆਉਣ ਵਾਲੀ ਪੀੜ੍ਹੀ ਨੂੰ ਇੱਕ ਵਧੀਆ ਸੰਦੇਸ਼ ਦੇ ਕੇ ਜਾਈਏ। ਬਹੁਤ ਬਹੁਤ ਧੰਨਵਾਦ।
ਬਰਾੜ ਸਾਹਿਬ, ਟਾਲੀ ਲੈ ਲਈ ਇੱਕ ਹੋਰ।
ਟਾਹਲੀ ਲੈ ਲਈ, ਚੰਗੀ ਗੱਲ ਹੈ, ਬਹੁਤ ਵਧੀਆ, ਬਹੁਤ ਚਲੋ
ਵਧੀਆ। ਟਾਲੀ ਲਾਵਾਂਗੇ ਟਾਲੀ।
ਚੰਗੀ ਗੱਲ ਹੈ।
ਤੇ ਲੈ ਕੇ ਗਏ ਆਗੇ ਜੀ ਤੇ ਲਾ ਦਗੇ।
ਕਿਵੇਂ ਕਿਵੇਂ ਪਤਾ ਕਿਵੇਂ ਲੱਗਿਆ ਵੀ ਬੂਟੇ ਵੰਡਣਗੇ ਇੱਥੇ?
ਸਾਨੂੰ ਪਤਾ ਲੱਗਿਆ ਜੀ, ਅਸੀਂ ਅੱਜ ਕਦੋਂ ਤੜਕੇ ਮੋਬਾਈਲ ਦੇਖਿਆ ਤੇ ਮੋਬਾਈਲ ਦੇ ਵਿੱਚ ਆਇਆ ਵੀ ਭਾਈ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਖੰਡਾ ਚੌਂਕ ਦੇ ਵਿੱਚ ਬੂਟੇ ਵੰਡਣਗੇ ਜੀ।
ਹਾਂ,
ਅਸੀਂ ਆਏ ਆ ਸ਼ੌਂਕ ਨਾਲ ਬੂਟਾ ਲੈ ਕੇ ਗਏ ਆ ਜੀ।
ਅੱਛਾ,
ਹੁਣ ਨਸੂੜਿਆਂ ਦਾ, ਨਿੱਕੇ ਹੁੰਦੇ ਸੀਗੇ ਕਿ ਨਸੂੜੀਆਂ ਤੋੜਦੇ ਹੁੰਦੇ ਸੀ ਤੇ ਪਤੰਗ ਬਣਾ ਕੇ ਉਡਾਉਂਦੇ ਹੁੰਦੇ ਸੀ।
ਨਸੂੜੇ ਦਾ, ਅੱਛਾ,
ਹੁਣ ਇਹਨੂੰ ਗਲੀ 'ਚ ਲਾਵਾਂਗੇ ਜੀ ਤੇ ਇੱਕ ਸਾਨੂੰ ਸਕੰਜਾ ਮਿਲ ਜੇ ਇਹਦੇ ਨਾਲ ਲਾਉਣ ਵਾਲਾ, ਤੇ ਸ਼ੌਂਕ ਨਾਲ ਪਾਲ ਕੇ ਤੁਹਾਨੂੰ ਕਾਮਯਾਬ ਕਰਕੇ ਦਿਖਾਵਾਂਗੇ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।